ਕੀ ਨੰਬਰ ਆ ਮੇਰੇ ਡਾਕਟਰ ਸਾਈਨ ਜੀ ਸਾਡੇ ਕੋਲ ਚਾਰ ਪੇਸ਼ੈਂਟਸ ਬਰਨਸ ਦੇ ਆਏ ਨੇ ਜਿਹੜੇ ਕਿ ਉਮਰਪੁਰੇ ਕੋਈ ਪਾਈਪ ਜਾਂ ਗੈਸ ਕੋ ਲੀਕ ਹੋਣ ਦਾ ਇਨਸੀਡੈਂਟ ਸੀ ਕਰਨਾ ਚਾਰ ਜਿਹੜੇ ਪੇਸ਼ੈਂਟ ਜਿਹੜੇ ਸੀਗੇ ਬਰਨਸ ਨਾਲ ਸਾਡੇ ਕੋਲ ਆਏ ਨੇ ਇਹ ਉਮਰਾ ਪਰਟੀਕਲ ਆ ਇਟ ਟੋਟਲ ਚਾਰ ਪੇਸ਼ੈਂਟ ਸੀਗੇ ਇਟ ਇੱਕ ਬੱਚਾ ਸੀਗਾ 10 ਸਾਲ ਦਾ ਤੇ ਤਿੰਨ ਜਿਹੜੇ ਸੀਗੇ ਇੱਕ ਦੀ ਏਜ ਸੀਗੀ 30 ইয়ার্স ਦੋ ਪੇਸ਼ੈਂਟ ਜਿਹੜੇ ਆ ਉਹ ਹੈਗੇ ਆਪਾਂ 40 ਦੇ ਹੈਗੇ ਅਪਰਕਸਿਮੇਟ ਹਾਂਜੀ ਸਰ ਦੋ ਪੇਸ਼ੈਂਟ ਜਿਹੜੇ ਹੈਗੇ ਨੇ ਉਹ ਜਿਆਦਾ ਸੀਗੇ ਇੱਕ ਬੱਚਾ ਜਿਹੜਾ ਸੀਗਾ 10 ਇਅਰ ਔਰ ਇਹ ਜਿਹੜਾ ਜਿਆਦਾ ਲੋਅਰ ਪੋਰਸ਼ਨ ਜਿਹੜਾ ਬੋਡੀ ਦਾ ਸੀਗਾ ਲਿੰਗ ਰਾਈਟ ਪੈਰ ਜਿਹੜਾ ਸੀਗਾ ਪੂਰਾ ਜਿਹੜਾ ਰਾਈਟ ਫੁੱਟ ਸੀਗਾ ਪੂਰਾ ਜਲ ਗਿਆ ਸੀਗਾ ਤੇ ਇੱਕ ਹੋਰ ਜਿਆਦਾ ਡਿਗਰੀ ਬਰਨ ਸੀਗੇ ਹਾਂਜੀ ਰੈਫਰ ਡੀ ਇੱਕ ਇੱਕ ਧਿਆਨ ਰੈਫਰ ਸੀਗਾ ਤੇ ਇੱਕ ਫਿਲਹਾਲ ਦੋ ਪੇਸ਼ੈਂਟ ਰੈਫਰ ਸੀਗੇ ਹਾਂਜੀ ਬਿਲਕੁਲ ਹਾਂਜੀ ਜੀ ਸਰ ਪਾਲ ਕਿਹੋ ਜਿਹਾ ਇਹ ਕਿੰਨੇ ਅੰਦਰ ਬਿਖੇ ਪੰਜਾਂ ਨੇ ਜਿਹੜਾ ਇੱਕ ਜਣਾ ਚਲ ਗਿਆ ਦੋ ਜਣ ਬਾਹਰ ਚਲ ਗਏ ਨੇ ਤੇ ਬੈਠੇ ਆ ਇੱਕ ਕੁਰਸੀ ਕੋ ਸੱਤ ਲਾਟ ਵਾਲਾ ਕੁਰਸੀ ਅੰਦਰ ਕਰ ਲਿਆ ਅੰਦਰ ਇੱਕ ਇੰਨੇ ਜਣ ਬੈਠੇ ਆ ਉਹ ਬਾਹਰ ਗੈਸ ਲੈ ਕੇ ਆਉਣ ਤੋਂ ਪਹਿਲਾਂ ਕੁਝ ਰਾਗ ਗਿਆ ਸਰ ਉਹਨਾਂ ਦੀ ਗੈਸ ਦੀ ਹੋ ਗਈ ਐ ਬਾਹਰ ਸ਼ਿਵਿੰਦ ਦਾ ਟੱਕੰਜਾ ਜੀ ਵੇਖੇ ਹਨ ਅਹੀ ਅੰਦਰ ਬੈਠਾ ਯਕਦਮ ਪਤਾ ਨਹੀਂ ਸਮਝ ਲੱਗੀ ਯਕਦਮ ਅੱਗੇ ਮੌਨਤਾ ਜੀ ਇਹ ਕੰਮ ਕਰਦਾ ਤਾਂ ਖਣਾ ਉਹ ਕਰਨਾ ਪੈਤੋ ਗਿਆ ਤੇ ਸਮਝ ਲੱਗੀ ਤੇ ਭੱਜੀਆਂ ਬਾਹਰ ਕਿੰਨੇ ਚਾਰ ਜਾਨੇ ਮੁੰਡੇ ਰੁਪਾ ਨੇ ਪਹੁੰਚ ਚੱਕ ਲਗਾ ਕਿ ਅੰਦਰੀਆਂ ਬਾਹਰ ਨੂੰ ਭੱਜੀਆਂ ਸੀ ਲੱਗਦਾ ਕਿ ਦੀ ਗਲਤੀ ਗੈਸ ਤੇ ਆਪਣਾ ਨਾਲ ਗੈਸ ਆਕਤੀ ਹਰਾਂ ਨੇ ਵੀ ਇੰਟਰਨੈਟ ਮਾਡਲ ਤੇ ਪੈਪ ਮੁੰਡੇ ਨਾਲ ਪੈਪ ਗੈਸ ਉਹਨਾਂ ਦਾ ਪਾਣੀ ਦਿਓ ਨਾ ਪੈਪ ਵੀ ਹਾਂ ਉਹਨਾਂ ਦਾ ਗੈਸ ਆਰਡ ਵੀ ਤੇ ਆ ਵੀ ਦੁਕਾਨਦਾਰ ਕੋਈ ਜਮ ਰਹੀ ਗੈਸ ਲੀਕ ਹੋਣੇ ਤੇ ਆ ਗਈ ਹੋਣੀ ਮੈਂ ਦੁਕਾਨਦਾਰ ਤੱਕ ਚਲੀ ਗਈ ਅੰਦਰ ਅੱਗੇ ਲੱਗੀ ਅੰਦਰ ਜਾ ਕੇ ਮਾਣ ਕਹਿੰਦਾ ਮੈਂ ਮੇਰੇ ਉੱਪਰ ਆਇਆ ਕਿ ਮੇਰੇ ਉੱਪਰ ਬਰੀ ਦੁਕਾਨਾ ਆ ਗਈ ਆ ਮਰੀਆਂ ਅੱਛਾ ਜੀ ਇਹ ਮੇਰਾ ਬ੍ਰਦਰ ਆ ਉਹ ਰਿਸ਼ਵਤ ਕਰਵਾਉਣ ਉਹ ਕਾਰੋ ਦੇਖ ਰਿਹਾ ਇੱਥੇ ਉੱਥੇ ਵੇਲੇ ਮੋੜੇ ਬਹਿ ਬੁੜੇ ਦੇ ਨੇ ਮਤਲਬ ਏਸੀ ਲੱਗਾ ਉੱਤੇ ਤੇ ਕੋਠੇ ਤੋਂ ਆਵਾਜ਼ ਆਈ ਵਾਹ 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 ਆ ਰਹੀ ਆਈ ਕਿ ਗੋਲੀ ਗੱਲ ਚੱਲ ਗਈ ਏ ਰੋਲੇ ਪਾ ਕੇ ਬੜਾ ਬੋਝ ਤੇ ਮੈਂ ਦੇਖਿਆ ਤੇ ਜਿਹੜਾ ਲੱਗਾ ਮੈਂ ਦੇਖਿਆ ਜਿਹੜਾ ਰਿਸ਼ਵਤ ਕਰਵਾਉਣ ਦੀ ਦੁਕਾਨ ਸੀ ਉਹ ਥੋੜਾ ਜਿਹਾ ਬਾਹਰੋਂ ਅੱਗ ਲੱਗੀ ਹੋਈ ਏ ਅੱਗ ਲੱਗੀ ਸੀ ਅੱਗ ਲੱਗੀ ਦੇ ਵੇਖੀ ਕਪੜੇ ਕੋਲ ਲਾਇ ਦੌੜ ਗਿਆ ਤਾਂ ਮੈਂ ਲਾਇ ਦੁਆਇਆ ਕਪੜੇ ਕੋਲ ਮੇਰੇ ਲਾਹ ਤੇ ਉਹ ਜਿਹੜੇ ਜਿਹੜੇ ਥੱਲੇ ਆਏ ਆਂ ਮੇਰੀ ਛੋਟੀ ਭੁਧਾਈ ਏ ਛੋਟਾ ਬ੍ਰਦਰ ਮੇਰਾ ਤੇ ਉਹ ਕਹਿੰਦੀ ਤੁਹਾਡਾ ਬ੍ਰਦਰ ਨਾਲ ਹੀ ਤੇ ਉਹਨੂੰ ਵੇਖਿਆ ਤੇ ਪੜਲੋ ਪੜਲੋ ਲੱਗ ਗਿਆ ਉਹ ਉੱਥੇ ਮਾਰੇ ਗੈਸ ਪਾਰੇ ਅੰਦਰ ਅੰਦਰ ਠੀਕ ਹੈ ਜੀ ਗੈਸ ਪਾਰੇ ਨੇ ਉਹ ਜਿਹੜੇ ਪਾਉਂਦੇ ਪਏ ਨੇ ਪਾਊਡਰ ਕੋਲ ਸਾਡੀ ਦੁਕਾਨ ਦੇ ਲੱਗ ਪਾਈ ਤਾਰ ਤਾਰ ਜੀ ਪਰ ਗੈਸ ਪਾਤੀ ਆ ਗਿਆ ਬੜੀ ਉੱਥੇ ਇੱਕ ਜਿਹੜਾ ਗਟਰੇੜਾ ਸੜਕ ਬਣੀ ਏ ਗਟਰ ਦੇ ਹੈ ਜਿਹੜਾ ਪੈ ਲੱਗਾ ਦੱਤ ਗਟਰ ਛੇਕਾਂ ਵਾਲਾ ਉਹਨਾਂ ਛੇਕਾਂ ਦੇ ਵਿੱਚੋਂ ਗੈਸ ਬਾਹਰ ਨਿਕਲੀ ਏ ਮੇਰਾ ਛੋਟਾ ਬ੍ਰਦਰ ਹੈ ਮਨੀ ਸੰਗਰ ਉਹਨੇ ਕਿਹਾ ਇਹਨਾਂ ਨੂੰ ਉਹ ਛਾੜੀ ਜਿਹੜੀ ਗੈਸ ਦੀ ਲੀਕ ਹੋਦੀ ਵੀ ਜਿਹੜਾ ਗੈਸ ਬੰਦ ਕਰ ਦੋ ਪਿੱਛੋਂ ਇੱਕ ਵਾਰੀ ਦੋ ਤਿੰਨ ਵਾਰੀ ਗਿਆ ਨਾ ਉਹ ਮੁੰਡੇ ਦੇ ਸਾਹਮਣੇ ਬੰਦਿਆ ਤੇ ਬੰਦਾ ਪੜ ਖਾਏਗਾ ਜਿੰਨਾ ਕਿ ਗਰਮੀ ਉਹਨੇ ਦੋ ਤਿੰਨ ਵਾਰੀ ਕਿਹਾ ਉਹਨਾਂ ਨੂੰ ਬੰਦ ਬੰਦ ਕਰ ਦਿਓ ਬਗੜਾ ਹਾਂਜੀ ਚਾਰ ਜੀ ਇਹ ਕੀ ਕਰਦੇ ਕੋਈ ਇਹ ਦੁਕਾਨੇ ਜਿਹੜੇ ਆਪਣੇ ਉੱਥੇ ਰਿਸ਼ਬਾ ਗਰਵਾਲ ਦੀ ਦੁਕਾਨ ਸਾਡੀ ਆਪਣੀ ਹੈ ਕਰਾ ਦਿੱਤੀ ਹੋਈ ਹੈ ਤੇ ਵੇਲੇ ਤਾਂ ਉਹ ਬੈਜੀ ਦੱਤੇ ਕਾਦੀ ਦੁਕਾਨ ਦਾ ਦੁਕਾਨ ਉਹ ਆਪਣੇ ਉਹਦਾ ਐਕਸਪੋਰਟ ਦਾ ਕੰਮ ਇਹਦਾ ਹਾਂਜੀ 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 ਚਾਰੇ ਹਾਂਜੀ ਹਾਰਡਵੇਅਰ ਦਾ ਕੰਮ ਇਹ ਬੱਚਾ ਵੀ ਸਾਡੀ ਗਲੀ ਦਾ ਹੀ ਆ ਆਪਣਾ ਅੱਛਾ ਹਾਂਜੀ ਹਾਂਜੀ ਪੌਲੀ ਦੇਾਰੇ ਇੱਕ ਜੀ ਬਾਂਡੀ ਜੀ ਹਾਂ ਜੀ ਸਾਰੇ ਸ਼ੇਵਪੁਰ ਦੇ ਭਗਤ ਨੇ ਇਕੱਠੇ ਜਾਦੇ ਦੇ ਮੱਥਾ ਪਤਾ ਪਤਾ ਦੇਗਾ ਤੇ ਉਹ ਖੇਲਾ ਟੈਂਪਰ ਚਾਦਰ ਦੇ ਉੱਤੇ ਇੱਚੀ ਲੱਗਾਂਦਾ ਤੇ ਉਹ ਗੈਸ ਪਾਈਪਲੀ ਫਟਣ ਨਾਲ ਅੱਗ ਲੱਗ ਗਈ ਹਾਂ ਜੀ ਹਾਂ ਜੀ ਉਹ ਥੱਲੇ ਜਿਹੜੀ ਛਿਰ ਦੇ ਨਾਲ ਜਿਹੜੀ ਸਾਈਡ ਤੇ ਲੱਗੀ ਉਹ ਜਾਲੀ ਜੀ ਬਣਾਈ ਜਿਹੜੀ ਮੋਰੀਆਂ ਵਾਲੀ ਉਹਦੇ ਉਹ ਗੈਸ ਤੇ 15 ਮਿੰਟ ਬਾਅਦ ਵੀ ਨਿਕਲਦੀ ਰਹੀ 15 ਮਿੰਟ ਬਾਅਦ ਪਤਾ ਕਿ ਇਹ ਥੱਲੇ ਇਹ ਨਾਮ ਜਫਰ ਅਲੀ ਕੀ ਹੋਇਆ ਵੀ ਸਰ ਉਹ ਕੁਰਸੀਆ ਕੰਮ ਕਰ ਰਿਹਾ ਸੀ ਦੁਕਾਨ ਵਿੱਚ पता नहीं क्या हुआ या? वो पैप फट गया पता नहीं क्या हुआ गैस का गैस का पैप फट गया आग आ आग गई अंदर हाँ। उसमें सारे जल गए कुछ ये काम करता हूँ सर क्या करता हूँ नहीं सर मैं मैं परदेशी बंदा हूँ मैं सर अपना काम करता हूँ घूम फिर के घूम फिर काम करता हूँ पता नहीं सर क्या हुआ लगा कितने लोग चार पाँच चार बंदे चार पाँच बंदे थे